ਨਵਜੋਤ ਸਿੰਘ ਸਿੱਧੂ ਨਾਲ ਰਲ ਕੇ ਆਵਾਜ਼ੇ ਪੰਜਾਬ ਫਰੰਟ ਬਣਾਉਣ ਵਾਲੇ ਬੈਂਸ ਭਰਾਵਾਂ ਲਈ ਅਗਲੇ 4-5 ਦਿਨ ਹੋਰ ਕਨਫਿਊਜ਼ਨ ਭਰੇ ਨੇ। ਸੰਗਰੂਰ ਦੇ ਧੂਰੀ ਪਹੁੰਚੇ ਵਿਧਾਇਕ ਸਿਮਰਜੀਤ ਬੈਂਸ ਦਾ ਕਹਿਣਾ ਹੈ ਕਿ ਆਵਾਜ਼ੇ ਪੰਜਾਬ ਫਰੰਟ ਦੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਹਾਂ ਨਾਲ ਗੱਲਬਾਤ ਜਾਰੀ ਹੈ ਤੇ ਕੁਝ ਦਿਨਾਂ 'ਚ ਪੰਜਾਬ ਦੇ ਹਿੱਤ ਲਈ ਫੈਸਲਾ ਲਿਆ ਜਾਵੇਗਾ।
ਉਹਨਾਂ ਲੋਕਾਂ ਨੂੰ, ਉਹਨਾਂ ਲੀਡਰਾਂ ਨੂੰ ਕਾਹਲੀ ਹੁੰਦੀ ਜਿਨ੍ਹਾਂ ਲਈ ਕੁਰਸੀ ਇੱਕ ਧੰਦਾ ਬਣ ਜਾਂਦੀ ਹੈ, ਜਿਵੇਂ ਬਾਦਲਾਂ ਦੀ ਬਣੀ ਹੋਈ ਹੈ। ਆਵਾਜ਼ੇ ਪੰਜਾਬ ਦੇ ਮੈਂ ਕਹਾਂਗਾ ਕਿ MLA ਜਾਂ MP ਨਹੀਂ, ਵਾਚਮੈਨ ਨੇ ਪੰਜਾਬ ਦੇ ਲੋਕਾਂ ਦੇ, ਚੌਕੀਦਾਰ ਨੇ। ਆਉਣ ਵਾਲੇ 5-4 ਦਿਨਾਂ ਦੇ ਵਿੱਚ ਸਾਰਾ ਕੁਝ ਜਿਹੜਾ ਸਥਿਤੀ ਸਪਸ਼ਟ ਹੋ ਜਾਏਗੀ, ਪਰ ਫੈਸਲਾ ਪੰਜਾਬ ਦੇ ਹਿੱਤ ਵਾਸਤੇ ਹੋਏਗਾ। ਫੈਸਲਾ ਇਹ terms and condition Sidhu, Bains ਜਾਂ ਪ੍ਰਗਟ ਦੀਆਂ ਨਹੀਂ, ਇਹ ਟਰਮਸ ਐਂਡ ਕੰਡੀਸ਼ਨ ਨੇ ਪੰਜਾਬ ਦੇ ਆਵਾਮ ਦੀਆਂ, ਪੰਜਾਬ ਦੇ ਹਿੱਤ ਵਾਸਤੇ। ਤੇ ਕੋਈ ਲੀਡਰ ਕੁਝ ਬੋਲੀ ਚੱਲੇ ਕਿ ਬਿਨਾਂ ਸ਼ਰਤਾਂ ਤੋਂ ਕੋਈ ਟਰਮ ਐਂਡ ਕੰਡੀਸ਼ਨ ਨਹੀਂ, ਵਾਈ ਟਰਮ ਐਂਡ ਕੰਡੀਸ਼ਨ ਪੰਜਾਬੀ ਲੋਕਾਂ ਦੀਆਂ, ਸਾਡੀਆਂ ਨਹੀਂ।
ਕਾਂਗਰਸ 'ਚ ਰਲੇਵੇਂ ਤੇ ਬੋਲਦਿਆਂ ਬੈਂਸ ਨੇ ਕਿਹਾ ਕਿ ਪਹਿਲਾਂ ਕਾਂਗਰਸ ਆਪਣੀ ਸਥਿਤੀ ਸਪਸ਼ਟ ਕਰੇ। ਕੈਪਟਨ ਅਮਰਿੰਦਰ ਸਿੰਘ ਤੇ ਵਰਦਿਆਂ ਬੈਂਸ ਨੇ ਕਿਹਾ ਕਿ ਉਹ ਗਿਰਗਿਟ ਵਾਂਗ ਰੰਗ ਬਦਲਦੇ ਨੇ।
ਕੈਪਟਨ ਸਾਹਿਬ ਪਹਿਲਾਂ ਆਪਣੀ ਸਥਿਤੀ ਸਪਸ਼ਟ ਕਰਨ। ਮੈਂ ਤਾਂ ਬੜੀ ਵਾਰੀ ਪ੍ਰੈਸ ਦੇ ਜ਼ਰੀਏ ਬੇਨਤੀ ਕੀਤੀ, ਵੱਡੀ ਉਮਰ ਦੇ ਆ, ਬੋਲਣਾ ਨਹੀਂ ਚਾਹੀਦਾ, ਵਿਰਸੇ 'ਚ ਸਾਨੂੰ ਬਜ਼ੁਰਗਾਂ ਦਾ ਸਤਿਕਾਰ ਸਿਖਾਇਆ ਗਿਆ, ਮਿਲਿਆ ਵਿਰਸੇ 'ਚੋਂ, ਪਰ ਉਹ ਆਪਣੀ ਸਟੇਟਮੈਂਟ ਤੇ ਨਹੀਂ ਇੱਕ ਰਹਿੰਦੇ, ਗਿਰਗਟ ਵਾਂਗੂ ਰੰਗ ਬਦਲੀ ਕਰ ਜਾਂਦੇ ਆ। ਕਦੇ ਤਾਂ ਉਹਨਾਂ ਨੂੰ ਬੈਂਸ ਬੜਾ ਚੰਗਾ ਲੱਗਦਾ, ਸਿੱਧੂ ਬੜਾ ਚੰਗਾ ਲੱਗਦਾ, DNA Sidhu ਪਰਿਵਾਰ ਦਾ ਕਾਂਗਰਸ ਨਾਲ ਮੇਲ ਖਾਂਦਾ ਕਹਿੰਦੇ ਆ, ਤੇ ਕਦੇ ਯੂ ਟਰਨ ਮਾਰ ਜਾਂਦੇ ਆ, ਕਹਿੰਦੇ ਤਾਂ ਟਾਂਗਾ ਪਾਰਟੀ ਆ, ਸਿੱਧੂ ਦੇ ਪੱਲੇ ਕੀ ਆ, ਤਾੜੀਆਂ ਵਜਾਉਣਾ, ਬੈਂਸ ਤਾਂ ਜਿੱਤ ਹੀ ਨਹੀਂ ਸਕਦਾ। ਫਿਰ ਯੂ ਟਰਨ ਮਾਰਦੇ ਆ 5-4 ਦਿਨਾਂ ਬਾਅਦ, ਫਿਰ ਕਹਿੰਦੇ ਸਾਡੇ ਦਰਵਾਜ਼ੇ ਖੁੱਲ੍ਹੇ ਆ ਜੀ, ਆ ਜਾਓ ਫਟਾਫਟ, ਅਸੀਂ ਡੁੱਬਦੇ ਜਾਂਦੇ ਹਾਂ ਤੁਹਾਡੇ ਤੋਂ ਬਿਨਾਂ। ਮੈਂ ਫੇਰ ਕਹਾਂਗਾ ਕਿ ਪਹਿਲਾਂ ਆਪਣੀ ਕਾਂਗਰਸ ਪਾਰਟੀ ਸਥਿਤੀ ਸਪਸ਼ਟ ਕਰੇ ਕਿ ਸਥਿਤੀ ਉਹਨਾਂ ਦੀ ਆਪਣੀ ਕੀ ਹੈ। ਜਿਹੜਾ ਰੋਜ਼ ਨਿੱਤ ਦਿਹਾੜੇ ਗਿਰਗਟ ਵਾਂਗੂ ਰੰਗ ਬਦਲੇ, ਪਤਾ ਕਿ ਬੇੜੀ ਡੁੱਬ ਰਹੀ ਹੈ। ਅੱਜ ਗੇਮ ਪੰਜਾਬ ਦੇ ਅੰਦਰ ਫਸੀ ਹੋਈ ਹੈ ਤੇ ਅਸੀਂ ਪੰਜਾਬ ਦੇ ਆਵਾਮ ਵਾਸਤੇ ਫੈਸਲਾ ਲੈ ਕੇ ਆਵਾਂਗੇ।
ਸਿਮਰਜੀਤ ਬੈਂਸ ਧੂਰੀ 'ਚ ਅਕਾਲੀ ਕੌਂਸਲਰ ਵੱਲੋਂ ਕਤਲ ਕੀਤੇ ਗਏ ਪੱਤਰਕਾਰ ਕੇਵਲ ਕ੍ਰਿਸ਼ਨ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸਨ। ਇਸ ਘਟਨਾ ਦੀ ਨਿਖੇਧੀ ਕਰਦਿਆਂ ਉਹ ਸੱਤਾ ਤੇ ਕਾਬਜ਼ ਸਰਕਾਰ ਤੇ ਜੰਮ ਕੇ ਵਰੇ।
ਲਾਅ ਐਂਡ ਆਰਡਰ ਦਾ ਜਨਾਜ਼ਾ, ਜੰਗਲ ਰਾਜ, ਕੇਵਲ ਕ੍ਰਿਸ਼ਨ ਜੀ ਪ੍ਰੈਸ ਰਿਪੋਰਟਰ, ਤੇ ਆਮ ਇਨਸਾਨ ਦਾ ਕੀ ਹਾਲ ਹੋਏਗਾ, ਆਮ ਵਿਅਕਤੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਰਹੇਗਾ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਅੰਦਰ ਤੁਸੀਂ ਕੋਈ ਮਰਡਰ ਦੀ ਤਫਤੀਸ਼ ਕਰਕੇ ਦੇਖ ਲਓ ਆਪਣੇ ਤੌਰ ਤੇ, ਕਿਸੇ ਵੀ ਹੋਏ ਮਰਡਰ ਦੀ ਤੁਸੀਂ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰ ਲਓ ਤੇ ਉਹਦੇ ਪਿੱਛੇ ਅਕਾਲੀ ਦਲ ਦਾ ਲੀਡਰ ਤੁਹਾਨੂੰ ਜ਼ਰੂਰ ਮਿਲੇਗਾ। ਇਨਕੁਆਇਰੀ ਲੱਗਣ ਤੋਂ ਬਾਅਦ ਇਹਨੂੰ ਵੀ ਬਰੀ ਕਰ ਦੇਣਗੇ, ਪੁਲਿਸੀਏ ਕੱਢ ਦੇਣਗੇ, ਕਿਉਂਕਿ ਇੱਕ ਇਹ ਬਹੁਤ ਵੱਡਾ ਇੱਕ ਨਾਪਾਕ ਸੰਗਠਨ ਕਵਾਂਗੇ, ਇੱਕ ਨੈਕਸਸ ਆ ਪੁਲਸੀਆਂ ਦਾ ਤੇ ਬਾਦਲਾਂ ਦਾ। ਇੱਕ ਪੱਤਰਕਾਰ ਦਾ ਮਰਡਰ ਹੋਇਆ ਤੇ CM ਨੂੰ ਖੁਦ ਆਉਣਾ ਚਾਹੀਦਾ ਸੀ। ਜੇ ਰਤਾ ਮਾਸਾ ਵੀ ਸ਼ਰਮ ਹੋਵੇ ਤੇ ਉਹਦੇ ਪਰਿਵਾਰ ਦੇ ਬੱਚੇ ਨੂੰ ਜਿਹੜੇ MBA ਕੀਤੀ, ਮੈਂ ਘਰ ਜਾ ਕੇ ਆਇਆ, ਅਫਸੋਸ ਕਰਕੇ ਆਇਆ, ਤੇ ਕਮ ਸੇ ਕਮ ਉਹਨੂੰ ਕੋਈ ਸਰਕਾਰੀ ਨੌਕਰੀ ਦੀ ਆਫਰ ਕੀਤੀ ਜਾਂਦੀ। ਚਲੋ ਗਿਆ ਬੰਦਾ ਵਾਪਸ ਨਹੀਂ ਆ ਸਕਦਾ, ਪਰ ਜ਼ਖਮਾਂ ਦੇ ਉੱਤੇ ਮੱਲਮ ਤਾਂ ਲੱਗ ਸਕਦੀ ਸੀ।
ਸ਼ੁੱਕਰਵਾਰ ਨੂੰ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੈਨਿਕ ਸਵੇਰਾ ਦੇ ਪੱਤਰਕਾਰ ਕੇਵਲ ਕ੍ਰਿਸ਼ਨ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦਾ ਇਲਜ਼ਾਮ ਲੱਗਿਆ ਅਕਾਲੀ ਕੌਂਸਲਰ ਕਰਮਜੀਤ ਸਿੰਘ ਪੰਮੀ ਤੇ। ਪੁਲਿਸ ਨੇ ਪੰਮੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਕਤਲ ਲਈ ਵਰਤੀ ਗਈ ਗੱਡੀ ਅਤੇ ਰਿਵਾਲਵਰ ਵੀ ਬਰਾਮਦ ਹੋ ਗਿਆ।